ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ। ਆਮ ਲੋਕਾਂ ਨੂੰ ਵੀ ਮਾਸਕ ਪਾਉਣ ਦੀ ਸਲਾਹ ਦਿੱਤੀ ਗਈ ਹੈ। ਸੋ ਕਰੋਨਾ ਦਾ ਨਵਾਂ ਜਿਹੜਾ ਵੇਰੀਐਂਟ ਹੈ, ਉਹ ਵੀ ਕਿਤੇ ਨਾ ਕਿਤੇ ਮੁਸ਼ਕਲ ਪਰੇਸ਼ਾਨੀ ਪੂਰੇ ਦੇਸ਼ ਦੇ ਵਿੱਚ ਵਧਾਉਂਦਾ ਹੋਇਆ ਨਜ਼ਰ ਆ ਰਿਹਾ। ਜੇਕਰ ਦੁਨੀਆ ਭਰ ਦੀ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਵੀ ਲਗਾਤਾਰ ਕਰੋਨਾ ਦੇ ਕੇਸਾਂ ਦੇ ਵਿੱਚ ਇਜ਼ਾਫਾ ਹੋਇਆ। ਪਿਛਲੇ 24 ਘੰਟਿਆਂ ਦੇ ਵਿੱਚ 656 ਜਿਹੜੇ ਕੇਸ ਸਾਹਮਣੇ ਆਏ ਨੇ, ਇੱਕ ਮੌਤ ਹੋਈ ਹੈ। ਕੋਵਿਡ ਦੇ ਨਵੇਂ ਵੇਰੀਐਂਟ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜਿਹੜੇ ਕਿ ਨਵੇਂ ਨਿਯਮ ਨੇ, ਉਹ ਲਾਗੂ ਕੀਤੇ ਗਏ ਨੇ। ਚਾਹੇ ਡਾਕਟਰ ਹੋਣ, ਚਾਹੇ ਹੈਲਥ ਵਰਕਰ ਹੋਣ, ਉਹਨਾਂ ਵਾਸਤੇ ਮਾਸਕ ਲਾਜ਼ਮੀ ਹੋਵੇਗਾ। ਆਮ ਲੋਕਾਂ ਨੂੰ ਵੀ ਮਾਸਕ ਪਾਉਣ ਦੀ ਜਿਹੜੀ ਕਿ ਸਲਾਹ ਦਿੱਤੀ ਗਈ ਹੈ।
ਅਸੀਂ 6 ਫੇਸ ਹਸਪੀਟਲ ਦੇ ਵਿੱਚ ਖੜੇ ਹਾਂ ਮੋਹਾਲੀ ਦੇ, ਜਿਹਦੇ ਵਿੱਚ ਤਿਆਰੀਆਂ ਕੀਤੀ ਗਈਆਂ। ਇੱਕ ਪੂਰਾ ਕਾਰਨਰ, ਫਲੂ ਕਾਰਨਰ ਬਣਾਇਆ ਗਿਆ। ਹਾਲਾਂਕਿ ਇੱਥੇ ਜਿਹੜੇ ਬੈੱਡ ਨੇ ਜਾਂ ਫਿਰ ਪੂਰੀ ਤਿਆਰੀਆਂ ਕਰਨ ਦਾ ਦਾਅਵਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਹਸਪੀਟਲ ਜੇਕਰ ਕੋਈ ਆ ਰਿਹਾ ਹੈ ਜਾਂ ਕੋਈ ਭੀੜ ਭਾੜ ਵਾਲਾ ਏਰੀਆ ਹੈ, ਬਹੁਤ ਹੀ ਇਹਤਿਆਤਨ ਤੁਸੀਂ ਧਿਆਨ ਰੱਖਣਾ ਹੈ, ਮਾਸਕ ਤੁਸੀਂ ਪਾਣਾ ਹੈ, ਕਿਉਂਕਿ ਹੁਣ ਵੀ ਜਿਹੜੇ ਵੇਰੀਐਂਟਸ ਆ ਰਹੇ ਹੈ, ਕੇਰਲ ਦੇ ਵਿੱਚ ਜਿਸ ਤਰ੍ਹਾਂ ਦੇ ਮਾਮਲੇ ਲਗਾਤਾਰ ਵਧ ਰਹੇ ਹੈ ਔਰ ਉਸ ਦੇ ਕਰਕੇ ਸਾਰੀ ਜਗ੍ਹਾ ਅਲਰਟ ਦਿੱਤਾ ਗਿਆ ਕਿ ਪੂਰਾ ਧਿਆਨ ਰੱਖਿਆ ਜਾਵੇ। ਇਸ ਕਰਕੇ ਜਿਹੜੇ ਵਾਰਡਸ ਨੇ ਜਾਂ ਫਿਰ ਸਟ੍ਰੈਚਰਸ ਨੇ, ਉਹਨਾਂ ਨੂੰ ਤਿਆਰ ਕੀਤਾ ਗਿਆ। ਹਾਲਾਂਕਿ ਹਜੇ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਹਜੇ ਕੋਈ ਪੇਸ਼ੈਂਟਸ ਨਹੀਂ ਹੈ, ਲੇਕਿਨ ਇਹਤਿਆਤਨ ਜ਼ਰੂਰ ਇੱਥੇ ਧਿਆਨ ਰੱਖਿਆ ਗਿਆ। ਇੱਕ ਟੀਮ ਜਿਹੜੀ ਹੈ ਉਹ ਬਿਲਕੁਲ ਐਮਰਜੈਂਸੀ ਦੇ ਬਾਹਰ ਲਾਈ ਗਈ ਹੈ ਔਰ ਡਾਕਟਰਸ ਦੇ ਨਾਲ ਦੇ ਨਾਲ ਜਿੰਨੇ ਵੀ ਜਿਹੜੇ ਪੇਸ਼ੈਂਟਸ ਆ ਰਹੇ, ਉਹਨਾਂ ਨੂੰ ਵੀ ਹਿਦਾਇਤਾਂ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਤੁਸੀਂ ਮਾਸਕ ਜ਼ਰੂਰ ਲਾਓ। ਜੇਕਰ ਤੁਹਾਨੂੰ ਬੁਖਾਰ ਜਾਂ ਜ਼ੁਕਾਮ ਜਾਂ ਫਿਰ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਨੇ ਤਾਂ ਤੁਸੀਂ ਜ਼ਰੂਰ ਮਾਸਕ ਲਾ ਕੇ ਆਓ, ਤੁਸੀਂ ਡਾਕਟਰ ਨਾਲ ਕੰਸਲਟ ਕਰੋ। ਲੇਕਿਨ ਹਜੇ ਵੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਈ ਲੋਕਾਂ 'ਚ ਜ਼ਰੂਰ ਇਹਦੇ ਵਿੱਚ ਲਾਪਰਵਾਹੀ ਜ਼ਰੂਰ ਵਰਤਦੇ ਨਜ਼ਰ ਆ ਰਹੇ। ਕਈ ਹਸਪੀਟਲ ਅਸੀਂ ਪਹੁੰਚੇ ਹਾਂ ਜਿੱਥੇ ਹਜੇ ਵੀ ਜਿਹੜੇ ਮਰੀਜ਼ ਨੇ ਜਾਂ ਉਹਨਾਂ ਦੇ ਨਾਲ ਹੈ, ਉਹ ਹਜੇ ਵਿਦਆਊਟ ਮਾਸਕ ਜ਼ਰੂਰ ਵੇਖਣ ਨੂੰ ਮਿਲ ਰਹੇ। ਹਾਲਾਂਕਿ ਡਾਕਟਰਸ ਜਾਂ ਫਿਰ ਮੈਡੀਕਲ ਟੀਮ ਲਗਾਤਾਰ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਤੁਸੀਂ ਮਾਸਕ ਜ਼ਰੂਰ ਲਾਓ, ਪੇਸ਼ੈਂਟ ਹੋਵੇ ਜਾਂ ਪੇਸ਼ੈਂਟ ਦੇ ਨਾਲ ਹੋ, ਕਿਉਂਕਿ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਚਾਨਕ ਇਹ ਫੈਲਦਾ ਹੈ ਔਰ ਜਿਹੜੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਪ੍ਰੋਬਲਮਸ ਹੈ ਉਹ ਤਾਂ ਜ਼ਰੂਰ ਲਾਣ, ਲੇਕਿਨ ਉਹਦੇ ਨਾਲ ਜਿਹੜੇ ਹੈ ਉਹਨਾਂ ਨੂੰ ਵੀ ਲਾਉਣ ਦੀ ਐਡਵਾਈਜ਼ਰੀ ਸਲਾਹ ਦਿੱਤੀ ਗਈ ਹੈ। ਮੋਹਾਲੀ ਦੇ ਨਾਲ ਨਾਲ ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਉੱਥੇ ਵੀ ਪੂਰੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਵਕਤ ਤੋਂ ਬਿਲਕੁਲ ਬੈੱਡ ਦੀ ਪ੍ਰੈਪਰੇਸ਼ਨ ਦੀ ਗੱਲ ਕਰ ਲਈਏ, ਆਕਸੀਜਨ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਦਵਾਈਆਂ ਦੀ ਗੱਲ ਕਰ ਲਈਏ, ਵਕਤ ਤੋਂ ਇੱਕ ਬਿਲਕੁਲ ਡਿਫਰੈਂਟ ਇੱਕ ਕਾਰਨਰ ਬਣਾਇਆ ਗਿਆ, ਫਲੂ ਕਾਰਨਰ। ਜੇਕਰ ਕਿਸੇ ਨੂੰ ਵੀ ਸਿੰਪਟਮਸ ਹੈ ਤਾਂ ਉਹ ਇੱਥੇ ਆ ਕੇ ਜ਼ਰੂਰ ਦਿਖਾ ਸਕਦਾ ਹੈ। ਡਾਕਟਰਸ ਦੀ ਇੱਕ ਬਿਲਕੁਲ ਅਲੱਗ ਤੋਂ ਟੀਮ ਇੱਥੇ ਬਿਠਾਈ ਗਈ ਹੈ।
ਕਰੋਨਾ ਮਹਾਮਾਰੀ ਨੇ ਇੱਕ ਵਾਰ ਫਿਰ ਤੋਂ ਦਸਤਕ ਦੇ ਦਿੱਤੀ ਹੈ। ਕਰੋਨਾ ਦਾ ਨਵਾਂ ਵੇਰੀਐਂਟ ਜਿਹੜਾ ਹੈ ਉਹ ਫੈਲਣਾ ਸ਼ੁਰੂ ਹੋ ਗਿਆ ਹੈ। ਇਸ ਸਭ ਨੂੰ ਲੈ ਕੇ ਸਿਹਤ ਵਿਭਾਗ ਪੂਰੀ ਤਰ੍ਹਾਂ ਤਿਆਰ ਹੈ ਅਤੇ ਸੂਬਾ ਸਰਕਾਰ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਇਸ ਐਡਵਾਈਜ਼ਰੀ ਦੇ ਵਿੱਚ ਮਾਸਕ ਪਹਿਨਣਾ ਜ਼ਰੂਰੀ ਕੀਤਾ ਗਿਆ ਹੈ, ਸੋਸ਼ਲ ਡਿਸਟੈਂਸ ਦੀ ਗੱਲ ਕੀਤੀ ਗਈ ਹੈ ਅਤੇ ਹੋਰ ਜਿਹੜੇ ਹੋਰ ਪਹਿਲੂ ਨੇ ਜਿਸ ਨਾਲ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ, ਉਹਨਾਂ ਤੇ ਵੀ ਅਮਲ ਕਰਨ ਲਈ ਕਿਹਾ ਗਿਆ ਹੈ। ਇਸ ਵੇਲੇ ਅਸੀਂ ਕਪੂਰਥਲਾ ਸਰਕਾਰੀ ਹਸਪਤਾਲ 'ਚ ਮੌਜੂਦ ਹਾਂ ਔਰ ਕਿੰਨਾ ਕੁ ਜਿਹੜਾ ਸਿਹਤ ਵਿਭਾਗ ਹੈ ਇਸ ਦੇ ਲਈ ਤਿਆਰ ਹੈ, ਕਿੰਨੀ ਕੁ ਜਿਹੜੀ ਗਾਈਡਲਾਈਨ ਨੂੰ ਫੋਲੋ ਕੀਤਾ ਜਾ ਰਿਹਾ ਹੈ, ਇਹ ਤਸਵੀਰਾਂ 'ਚ ਦੇਖਾਂਗੇ। ਇਸ ਦੇ ਨਾਲ ਨਾਲ ਅਸੀਂ ਹੁਣ ਸੀਨੀਅਰ ਮੈਡੀਕਲ ਅਫਸਰ ਜਿਹੜੇ ਨੇ ਇਸ ਹਸਪਤਾਲ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਹ ਜਿਹੜੀ ਕਰੋਨਾ ਦਾ ਨਵਾਂ ਵੇਰੀਐਂਟ ਆਇਆ ਹੈ, ਉਹਦੇ ਲਈ ਕਿੰਨਾ ਕੁ ਤਿਆਰ ਹੈ ਸਿਹਤ ਵਿਭਾਗ?
ਜਿਹੜਾ ਕੋਵਿਡ ਦਾ ਨਵਾਂ ਵੇਰੀਐਂਟ ਆ ਰਿਹਾ ਜੀ, ਉਹਦੇ ਵਾਸਤੇ ਅਸੀਂ ਉਦਾਂ ਹੀ ਤਿਆਰ ਹਾਂ ਜਿੱਦਾਂ ਪਹਿਲਾਂ ਵੀ ਤਿਆਰ ਸੀ। ਉਹੀ ਐਡਵਾਈਜ਼ਰੀ ਦੇ ਸੇਮ ਕਿ ਵੀ ਮਾਸਕ ਲਗਾ ਕੇ ਰੱਖੋ, ਆਪਣਾ ਸੋਸ਼ਲ ਡਿਸਟੈਂਸ ਬਣਾ ਕੇ ਰੱਖੋ, ਸੈਨੀਟਾਈਜ਼ਰ ਦਾ ਯੂਜ਼ ਕਰੋ। ਅਗਰ ਕੋਈ ਘਰ 'ਚ ਕੋਈ ਬਿਮਾਰ ਹੈ, ਉਹ ਤੋਂ ਆਪਣਾ ਥੋੜਾ ਜਿਹਾ ਉਹਨਾਂ ਨੂੰ ਮਾਸਕ ਪਾ ਕੇ ਰੱਖਣ ਔਰ ਜਾਂ ਉਹਨਾਂ ਨੂੰ ਸੈਪਰੇਟ ਕਰ ਲੈਣ ਔਰ ਜਿਹੜੇ ਉਹਦੇ ਬਾਕੀ ਫੈਮਿਲੀ ਮੈਂਬਰਸ ਹੈ, ਉਹ ਸੈਪਰੇਟ ਰਹਿਣ। ਔਰ ਜਿਹੜਾ ਵੀ ਪੇਸ਼ੈਂਟ ਹਸਪੀਟਲ 'ਚ ਆਉਂਦਾ ਹੈ ਜਾਂ ਜਿਹੜਾ ਵੀ ਅਟੈਂਡੈਂਟ ਜਾਂ ਹਸਪੀਟਲ 'ਚ ਸਟਾਫ ਹੈਗਾ ਉਹਨੂੰ ਦੇਖ ਰਿਹਾ, ਉਹ ਸਾਰੇ ਮਾਸਕ ਔਰ ਜਿਹੜੀਆਂ ਕੋਵਿਡ ਦੀ ਪ੍ਰੋਟੋਕਾਲਸ ਜਿਹੜੀਆਂ ਪਹਿਲੇ ਸੀਗੀਆਂ, ਸੇਮ ਉਦੋਂ ਹੀ ਹਦਾਇਤਾਂ ਨੂੰ ਮੰਨਣ। ਔਰ ਕਿਸੇ ਨੂੰ ਅਗਰ ਪੇਸ਼ੈਂਟ ਨੂੰ ਅਗਰ ਫੀਵਰ ਜਾਂ ਖਾਂਸੀ ਜਾਂ ਜ਼ੁਕਾਮ ਹੈ, ਆਪਣੀ ਦਵਾਈ ਨਾ ਕਰਨ। ਅਗਰ ਲੱਗਦਾ ਹੈਗਾ ਕਿ ਕੰਡੀਸ਼ਨ ਖਰਾਬ ਹੋ ਰਹੀ ਹੈ ਤਾਂ ਹਸਪੀਟਲ ਆ ਕੇ ਦਿਖਾਣ, ਡਾਕਟਰ ਦੀ ਸਲਾਹ ਲੈਣ, ਆਪਣੀ ਮੈਡੀਸਨ ਜਾਂ ਇਧਰੋਂ ਲੋੜ ਫੋੜ ਨਾ ਕਰਨ।
ਡਾਕਟਰ ਸਾਹਿਬ, ਇਹ ਜਿਹੜਾ ਵੇਰੀਐਂਟ ਹੈ, ਕਿਉਂਕਿ ਕਰੋਨਾ ਪਹਿਲਾਂ ਬਹੁਤ ਖਤਰਨਾਕ ਰੂਪ ਸੀ, ਇਹ ਵੇਰੀਐਂਟ ਜਾਣਨਾ ਚਾਹਾਂਗੇ, ਤੁਹਾਡੇ ਕੋਲ ਜਾਣਕਾਰੀ ਹੋਵੇਗੀ, ਕੀ ਇਹ ਉਨਾ ਹੀ ਖਤਰਨਾਕ ਹੈ ਕਿ ਇਹਦੇ ਵਿੱਚ ਅਜੇ ਬਚਾਅ ਦੀ ਉਮੀਦ ਹੈ ਜੇ ਬੰਦਾ?
ਐਜ਼ ਪਰ WHO guidelines ਇਹ ਵੇਰੀਐਂਟ ਉਹਨਾਂ ਜਿਹੜਾ ਹੈਗਾ ਨਹੀਂ ਹੈਗਾ ਸਟਰੋਂਗ, ਔਰ ਪਰ ਫਿਰ ਵੀ ਸਾਨੂੰ ਸਾਰਿਆਂ ਨੂੰ ਸਤਰਕ ਰਹਿਣਾ ਚਾਹੀਦਾ ਹੈ ਔਰ ਹਮੇਸ਼ਾ ਇੱਕ ਬਿਮਾਰੀ ਤੋਂ ਬਚਣ ਵਾਸਤੇ ਸਾਰੇ ਉਪਰਾਲੇ ਕਰਨੇ ਚਾਹੀਦੇ ਹੈ। ਔਰ ਇਹੀ ਮੈਂ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਇਹੀ ਹਦਾਇਤ ਕਰੂੰਗਾ।
ਕਹਿੰਦੇ ਪਹਿਲ ਹਮੇਸ਼ਾ ਡਾਕਟਰ ਤੋਂ ਹੁੰਦੀ ਹੈ, ਤਾਂ ਕੀ ਡਾਕਟਰਾਂ ਨੇ ਇਹਨਾਂ ਗਾਈਡਲਾਈਨਸ ਨੂੰ ਤੁਸੀਂ ਇਸ ਸਰਕਾਰੀ ਹਸਪੀਟਲ ਦੇ ਵਿੱਚ ਜ਼ਰੂਰੀ ਕਰ ਦਿੱਤਾ ਹੈ? ਡਾਕਟਰ ਕਰ ਰਹੇ ਨੇ ਇਸ ਗਾਈਡਲਾਈਨਸ ਨੂੰ ਫੋਲੋ?
ਹਾਂਜੀ, ਹਸਪੀਟਲ ਦੇ ਵਿੱਚ ਐਜ਼ ਪਰ ਦਾ ਪ੍ਰੋਟੋਕਾਲ ਸਾਰੇ ਸਟਾਫ ਨੂੰ ਮਾਸਕ ਪਾਉਣ ਦੀ ਹਦਾਇਤ ਦੇ ਦਿੱਤੀ ਗਈ ਹੈ, ਡਿਪੈਂਡਿੰਗ ਔਨ their requirement. ਅਗਰ ਉਹਨੂੰ ਲੱਗਦਾ ਹੈ ਕਿ N95 ਚਾਹੀਦਾ ਹੈ, ਉਹ ਯੂਜ਼ ਕਰ ਸਕਦੇ ਹੈ। ਜਿਹੜਾ ਸਟਾਫ ਜਿੱਦਾਂ ਐਮਰਜੈਂਸੀ 'ਚ ਹੈਗਾ, ਉਹਨੂੰ ਕਿਹਾ ਹੈਗਾ ਕਿ N95 use ਕਰ ਲੈਣ। ਜਿਹੜੇ ਬਾਕੀ ਹੈਗੇ ਪੈਰਾਮੈਡਿਕ ਜਾਂ ਹੋਰ ਡਾਕਟਰ ਹੈਗੇ ਹੈ, ਉਹ ਆਪਣੀ ਮਰਜ਼ੀ ਨਾਲ ਕੋਈ ਨਾ ਕੋਈ ਮਾਸਕ ਜ਼ਰੂਰ ਇਸਤੇਮਾਲ ਕਰ ਰਹੇ।
ਆਖਿਰ ਦੇ ਵਿੱਚ ਡਾਕਟਰ ਸਾਹਿਬ, ਤੁਸੀਂ ਕਾਫੀ ਲੋਕਾਂ ਨੂੰ OPD ਦੇ ਰਾਹੀਂ ਚੈੱਕ ਕਰਦੇ ਹੋ, ਕਾਫੀਆਂ ਨੂੰ ਕਹਿੰਦੇ ਹੋ, ਕਿੰਨਾ ਕੁ ਲੋਕ ਮੰਨ ਰਹੇ ਨੇ ਇਸ, ਔਰ ਅਗਰ ਨਹੀਂ ਮੰਨਦੇ ਤਾਂ ਕੀ ਨੁਕਸਾਨ ਹੋਊ?
ਇਹ ਸਾਰੀਆਂ ਚੀਜ਼ਾਂ ਦੀ ਜਾਗਰਤੀ ਜੀ ਸਾਰਿਆਂ ਨੂੰ ਦੁਬਾਰਾ ਲੈ ਕੇ ਆਣੀ ਪੈਣੀ ਹੈ। ਬਾਰ-ਬਾਰ ਹਦਾਇਤਾਂ ਜਾਰੀ ਕਰਕੇ, ਬਾਰ-ਬਾਰ ਕਹਿ ਕੇ ਇਹ ਸਾਰੀਆਂ ਚੀਜ਼ਾਂ ਨੂੰ ਔਰ ਇਹ ਸਾਰੇ ਉਪਰਾਲਿਆਂ ਨੂੰ ਅਸੀਂ ਵਿੱਚ ਲਿਆ ਸਕਦੇ ਹਾਂ। ਔਰ ਲੋਕ ਸਾਰੀ ਗੱਲਾਂ ਸਮਝਦੇ ਹੈ, ਕਿਉਂਕਿ ਉਸ ਕੋਵਿਡ ਦੇ ਦੌਰਾਨ ਉਸ ਟਾਈਮ ਦੇ ਵਿੱਚ ਉਹ ਸਾਰਾ ਕੁਝ ਦੇਖ ਚੁੱਕੇ ਹੈ ਔਰ ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਬਿਮਾਰ ਹੋਏ ਔਰ ਇਹ ਚੀਜ਼ ਜਿਹੜੀ ਬਿਮਾਰੀ ਹੈਗੀ ਹੋਰ ਫੈਲੇ।